ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਇਸ ਸਮੇਂ ਪਹੁੰਚੇ ਹਾਂ ਜੀ ਆਪਾਂ
ਹੁਣ ਮੇਲੇ ਤੇ ਵੀ
ਬੰਗਿਆਂ ਦੇ ਨੇੜੇ ਰਾਜਾ ਜੀ ਸਾਹਿਬ ਦੇ ਡੇਰੇ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਬੋਲਾ।
ਰਾਜਾ ਬਲੀ ਕਰ ਭਲੀ।
ਹਾਂ, ਇਹ ਜੈਸਮੀਨ ਦੀ ਇੱਕ ਚੁਆਇਸ ਸੀਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਉਂਕਿ ਮੈਂ ਛੇ ਮਹੀਨੇ ਪਹਿਲਾਂ ਤੁਹਾਡੀ ਮਿੰਨਤਾਂ ਕਰਦੀ ਸੀ ਆਪਾਂ ਜਾਣਾ ਫਿਰ। ਬਹੁਤ ਬਹੁਤ thank you, ਤੁਸੀਂ ਮੇਰੀ ਵਿਸ਼ ਪੂਰੀ ਕਰੀ।
ਹਾਂਜੀ, ਬੋਲੋ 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 ਬੋਲੋ। ਵਾਹਿਗੁਰੂ ਕਿੱਥੇ ਵਾਹਿਗੁਰੂ?
ਵਾਹਿਗੁਰੂ ਬੋਲੇ ਸੋ ਨਿਹਾਲ।
ਚਲੋ ਜੀ, ਸ੍ਰੀ ਅਕਾਲ ਜੀ। ਬੋਲੇ ਸੋ ਨਿਹਾਲ ਹੋ ਗਿਆ ਜੀ। ਸਤਿ ਸ੍ਰੀ ਅਕਾਲ ਹੋ ਗਈ ਜੀ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ ਫਤਿਹ।
ਲੈ ਫੜ ਫੜ ਕੁੜੀ ਨੂੰ ਫੜ।
ਵੈਸੇ ਜੈਸਮੀਨ ਦੀ ਤੁਸੀਂ ਸੱਚੀ ਵਿਸ਼ ਪੂਰੀ ਕਰਤੀ।
ਹਾਂ, ਪਾਪਾ ਗਿਆ।
ਹਾਂ, ਇਹ ਛੇ ਸੱਤ ਮਹੀਨੇ ਤੁਹਾਨੂੰ ਪਹਿਲਾਂ ਕਹਿੰਦੀ ਸੀ ਨਾ, ਪਾਪਾ ਮੇਰਾ ਜਨਮ ਦਿਨ ਲੈ ਜਾਓ, ਜਨਮ ਦਿਨ ਲੈ ਜਾਓ।
ਵੀ ਜਾਣਾ ਆਪਾਂ ਜਾਣਾ।
ਵੈਸੇ ਤੁਹਾਡੇ ਯਾਦ ਰਹੀ ਇਹ ਗੱਲ?
ਵਾਹਿਗੁਰੂ ਜਾਣਦਾ ਬਸ।
ਪਤਾ ਨਹੀਂ ਪਾਪਾ ਪਾਪਾ ਹੁੰਦਾ ਹੈ।
ਵਾਹ, ਵਾਹਿਗੁਰੂ ਜਾਣਦਾ ਵਾ। ਇਹ ਇੱਕ ਕਹਿੰਦੀ ਵੀ ਆਪਣੇ ਜਨਮ ਦਿਨ ਵਾਲੇ ਦਿਨ ਉੱਥੇ ਮੱਥਾ ਟੇਕ ਕੇ ਆਉਣਾ।
ਹਾਂ,
ਮੈਂ ਕਿਹਾ ਜ਼ਰੂਰ ਟਿਕਾਵਾਂਗੇ, ਪਰ ਅੱਜ ਤੁਹਾਨੂੰ ਤੁਹਾਨੂੰ ਆਈਡੀਆ ਹੈਗਾ ਤਾਂ ਕੁਝ
ਨਹੀਂ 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 ਨਹੀਂ,
ਨਹੀਂ, ਤੁਸੀਂ ਕਹੇ ਕਿ ਕਿੱਟਾ ਕਿੱਟਾ ਨੂੰ ਜਾਣਾ, ਮੈਂ ਕਿਹਾ ਉਧਰ ਨੂੰ ਨਾਮ ਨਹੀਂ ਲੈਂਦੇ, ਮੈਂ ਜ਼ਰੂਰੀ।
ਅਸੀਂ ਤਾਂ ਕਿਹਾ ਛੇ ਸੱਤ ਜਗ੍ਹਾ, ਪਤਾ ਨਹੀਂ ਕਿਹੜੀਆਂ ਕਿਹੜੀਆਂ।
ਤੁਸੀਂ ਕਹੇ
ਇੱਕ ਵਾਰ ਮਾਈਂਡ 'ਚ ਆਇਆ ਤਾਂ ਤੇਰੇ?
ਨਹੀਂ, ਅੱਜ ਮੈਂ ਤਾਂ ਨਹੀਂ ਕਿਹਾ, ਮੈਂ ਕਿਹਾ ਜੇ ਇਹਨਾਂ ਨੇ ਨਾ ਕਰਤਾ ਮੇਰਾ ਮੂਡ ਖਰਾਬ ਹੋਣਾ, ਇਸ ਕਰਕੇ ਚੁੱਪੇ ਰਹੋ, ਅੱਜ ਕਹਿਣਾ ਨਹੀਂ
ਹਾਂ, ਸਹੀ ਗੱਲ ਹੈ।
ਵੀ ਗਾਲਾਂ ਪੈ ਜਾਣੀਆਂ।
ਹਾਂ, ਕੁਛ ਨਾ ਆਪਣਾ ਕੰਮ ਵੀ ਬਹੁਤ ਚੱਲਦਾ ਨਾ।
ਚਲੋ ਫਿਰ ਆਪਾਂ ਜਿਹੜੀ ਸਾਈਡ ਤੋਂ ਬੜੇ ਆ, this side ਹੈਗੀ ਹੈ ਜਿਹੜੀ, ਇਹ ਲੰਗਰ ਹਾਲ ਹੈਗਾ ਜੀ, ਤੇ ਆਹ ਸਾਈਡ ਹੈਗਾ ਜੀ। ਤੇ ਇੱਧਰ ਸਾਡੇ ਪਰਮਿੱਤਰ ਰਹਿੰਦੇ ਨੇ ਇੱਕ ਜੀ ਗੋਸਲਾ ਪਿੰਡ ਦੇ ਵਿੱਚ, ਜਿਹੜੇ ਕਿ ਸਾਨੂੰ ਹਮੇਸ਼ਾ ਯਾਦ ਕਰੀ ਜਾਂਦੇ ਨੇ, ਵਾਹਿਗੁਰੂ ਭਲਾ ਕਰੇ। ਤੇ ਉਹ ਅੱਜ ਕਿਤੇ ਗਏ ਹੋਏ ਆ। ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਅਸੀਂ ਦੱਸਿਆ ਵੀ ਸੀਗਾ, ਫਿਰ ਨਾਰਾਜ਼ ਨਾ ਹੋ ਜਾਣ ਕਿਤੇ ਇਸ ਗੱਲ ਕਰਕੇ। ਉਹਨਾਂ ਨੂੰ ਦੱਸਿਆ ਸੀਗਾ ਤੇ ਉਹ ਕਹਿੰਦੇ ਵੀ ਅਸੀਂ ਕਿਤੇ ਗਏ ਹਾਂ, ਵੀ ਸਵੇਰੇ ਦੱਸ ਦਿੰਦੇ ਤੁਸੀਂ ਸਾਨੂੰ। ਮੈਂ ਕਿਹਾ ਜੇ ਸਾਨੂੰ ਦੱਸ ਦਿੰਦੇ ਤੁਸੀਂ, ਸਪੈਸ਼ਲੀ ਸਾਡੇ ਵਾਸਤੇ ਟਾਈਮ ਕੱਢਣਾ ਸੀਗਾ। ਹੁਣ ਹੁਣ ਜਿਹੜੇ ਕੰਮ ਨੂੰ ਤੁਸੀਂ ਗਏ ਵੀ ਤੁਹਾਡਾ ਉਹ ਕੰਮ ਰਹਿ ਜਾਣਾ ਸੀਗਾ ਫਿਰ। ਸੋ ਲਓ ਜੀ, ਤੁਹਾਨੂੰ ਆਪਾਂ ਹੁਣ ਇੱਥੇ ਸਾਰੇ ਦਰਸ਼ਨ ਕਰਵਾ ਦਾਂਗੇ ਜੇ ਇੱਥੇ ਕਿਸੇ ਨੇ ਨਾ ਰੋਕਿਆ। ਆਹ ਜੁੱਤੀਆਂ ਵਗੈਰਾ ਉੱਥੇ ਨੂੰ ਖੋਲ੍ਹ ਜੈਸਮੀਨ, ਉੱਥੇ ਨੂੰ ਖੋਲੋ ਇਕੱਠੀਆਂ ਜੀਆਂ, ਪਤਾ ਲੱਗਦੇ ਰਹੂਗਾ ਆਪਾਂ ਨੂੰ ਕਿੱਧਰ ਆ ਬੱਚੇ। ਹੂੰ ਹਾਂਜੀ, ਆਜੋ ਆਜੋ। ਹਾਕਾ ਮਾਰਦੀ ਹੈ ਜੀ ਸਾਡੀ ਗੁੜੀਆ। ਵਾਹਿਗੁਰੂ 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 ਵਾਹਿਗੁਰੂ। ਮਾਤਾ ਸਾਹਿਬ ਦੇਵਾਂ ਯਾਦਗਾਰੀ ਹਾਲ।
ਰੱਬੀ ਨੂਰ ਧੰਨ ਧੰਨ ਇੱਕ ਸੌ ਅੱਠ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ। ਇਹਨਾਂ ਦੀ ਕਹਿੰਦੇ ਕੋਈ ਤਸਵੀਰ ਨਹੀਂ ਮਿਲੂਗੀ ਜੀ ਤੁਹਾਨੂੰ ਕਿਤੇ ਵੀ। ਇੱਥੇ ਗੁਰਬਾਣੀ ਦਾ ਹੀ ਮਤਲਬ ਪ੍ਰਭਾਵ ਹੈ। ਤੇ ਇਹ ਬਿਲਡਿੰਗ ਆ, ਅੰਦਰ ਉਹਨਾਂ ਦੇ ਕੋਈ ਮੇਰੇ ਖਿਆਲ ਚ ਆਸਣ ਵਗੈਰਾ ਹੈਗੇ ਨੇ, ਤੁਹਾਨੂੰ ਦਿਖਾਉਂਦੇ ਆਪਾਂ, ਦਰਸ਼ਨ ਕਰਵਾਵਾਂਗੇ। ਕਿਆ ਚੀਜ਼?
ਹੱਥ ਧੋਣੇ ਸੀ ਮਾਸੀ ਨੇ।
ਹੱਥ ਧੋਇਓ। ਹੂੰ ਇਹ ਮੇਰੇ ਪੁੱਤ ਕਿੱਥੇ ਆ ਗਿਆ ਬਾਬਾ? ਵਾਹਿਗੁਰੂ ਕਿੱਥੇ? ਵਾਹਿਗੁਰੂ ਕਿੱਥੇ ਪੁੱਤ? ਓਏ ਸੋਨੇ ਕਾਕੇ, ਸੋਨੇ ਕਾਕੇ, ਵਾਹਿਗੁਰੂ ਕਿੱਧਰ ਹੈ? ਵਾਹਿਗੁਰੂ ਜੀ, ਵਾਹਿਗੁਰੂ ਕਿੱਥੇ ਹੈ?
ਉਹ ਵਾਲਾ ਫੜ ਲੈਣਾ ਜਾ ਕੇ।
ਕਰਨ ਮੇਰਾ ਫੋਨ ਫਾਨ ਨੂੰ ਵੀ ਨਾ ਉਹ ਕਰਦੀ ਕਿਤੇ। ਚਲੋ ਕਰੋ ਦਰਸ਼ਨ ਜੀ ਸਾਰੀਆਂ ਸੰਗਤਾਂ ਤੁਸੀਂ ਵੀ। ਨਾਮ ਕਮਲ ਰਾਜਾ ਸਾਹਿਬ। ਇੱਥੇ ਚੜ੍ਹਦੇ ਨੇ ਜੀ ਜਹਾਜ਼ ਹੈ।
ਛੇਵੀਂ ਪਾਤਸ਼ਾਹੀ ਦੀ ਚਰਨ ਛੂਹ ਨਗਰੀ ਆ ਹਰਗੋਬਿੰਦ ਸਿੰਘ ਸਾਹਿਬ ਜੀ ਦੀ।
ਇਹ ਵੀ ਉਰੇ ਅੱਛਾ, ਇਹ ਵੀ ਮੈਨੂੰ ਪਤਾ ਨਹੀਂ ਸੀਗਾ, ਮੈਂ ਤੈਨੂੰ ਗੱਲ ਕਹਾਂ।
ਡੋਗੀ ਗਿਆ ਮੱਥਾ ਟੇਕਣ।
ਉਹ ਅੱਛਾ
ਰਾਜਾ ਸਾਹਿਬ ਦਾ ਜਨਮ ਤਾਂ ਨਾ ਜਿਹੜਾ ਬੱਲੋਵਾਲ ਚ ਹੋਇਆ ਤਾ, ਬੱਲੋਵਾਲ ਦੀ ਧਰਤੀ।
ਬੱਲੋਵਾਲ ਹੈ। ਹੂੰ ਮੈਨੂੰ ਪਤਾ ਨਹੀਂ ਸੀ, ਤੂੰ ਦੱਸੀ ਜਾਂਦੀ ਕੁਛ। ਕਿੱਧਰ ਗਈ ਇਹਦੀ ਮੰਮੀ, ਕਿੱਥੇ ਗਈ?
ਪਿਤਾ ਦਾ ਨਾਮ ਮੰਗਲਦਾਸ ਤੇ ਮਾਤਾ ਦਾ ਨਾਮ ਦੇਈ ਸੀਗਾ।
ਅੱਛਾ ਲਿਖਿਆ ਵਾ ਉੱਥੇ ਹੈ, ਠੀਕ ਆ, ਗੁੱਡ। ਇਨਫੋਰਮੇਸ਼ਨ ਦੇ ਦੇਣੀ ਇਨਫੋਰਮੇਸ਼ਨ।
ਅੱਛਾ, ਉਹ ਤੇ ਪੜ੍ਹ ਪੜ੍ਹ ਕੇ ਦੱਸ। ਫੇਰ ਵੀ ਕੁਛ ਤਾਂ ਪਤਾ ਹੈ ਮੈਨੂੰ, ਸ਼ਬਦ ਨਹੀਂ ਸੁਣਦੇ ਆਪਾਂ। ਗੁਲਾਬ ਸਿੰਘ ਜੀ ਲੱਗਦੇ ਹੋਣੇ ਚਮਕੌਰ ਸਾਹਿਬ ਦੇ, ਮੇਰੇ ਨਾਨਕਿਆਂ ਦੇ।
ਹਾਂ ਹਾਂ, ਮਾਣੇ ਮਾਜਰੇ ਵਾਲਿਆਂ ਤੇ ਚਮਕੌਰ ਸਾਹਿਬ ਤੋਂ। ਕਿੱਧਰ ਆ ਤੇ ਉਹਦੀ ਮੰਮੀ? ਕੁੜੀ ਕਿੱਥੇ ਗਈ?
ਭੂਆ ਆ ਦੇਖੋ ਕੁੜੀ ਆ ਗਈ।
ਚਲੋ ਵੀ ਸੋਨੇ ਕਾਕੇ, ਟੇਕੋ ਮੱਥਾ ਅੰਦਰ ਚੱਲ ਕੇ। ਵਾਹਿਗੁਰੂ ਭਲਾ ਕਰੇ ਸਭ ਦਾ। ਤੁਸੀਂ ਭਾਈ ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋ।
ਕਰਨ।
ਲਓ ਜੀ। ਹੂੰ ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ।
ਕਿਰਪਾ ਰੱਖੇ ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ ਨਾ ਭੁਲਾਵੀਂ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਵਾਹ, ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ।
ਕਿਆ ਹੋ ਗਿਆ? ਤੂੰ ਮੁੰਡਾ ਕਦੇ ਖੋਲੀ ਖੋਲਾ ਖੋਲਾ ਬਤਾ। ਆਪ ਅੱਛਾ, ਆਪਣੇ ਆਪ ਹੀ ਬੰਦ ਹੁੰਦਾ ਇਹ, ਉਹ ਲੱਗਿਆ ਹੋਇਆ ਵਿੱਚ ਸਪਰਿੰਗ ਦੇ।
ਸੇਵਾਦਾਰ ਅਸੀਂ।
ਹਾਂਜੀ, ਇਹ ਛੇ ਨੇ ਕਹਿ ਕੇ ਚਲੋ ਹੱਥ ਪਤਾ ਜੋ।
ਇਹ ਤਾਂ ਬਸ ਐਵੇਂ ਪਈ ਜਾਂਦੀ ਹੈ ਬਸ ਵਾਧੂ।
ਸ਼ਾਂਤੀ ਹੈ ਨਾ, ਪੂਰੀ ਸ਼ਾਂਤੀ ਹੈ।
ਹਾਂ।
ਹਲੋ ਅਸੀਂ
ਬੀਬੀ ਲਓ ਬੜੋ ਬਾਬਾ ਜੀ ਇੱਧਰ
ਵਾਹਿਗੁਰੂ ਵਾਹ।
ਬਾਏ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰ
ਅ, ਭਾਜੀ ਸਾਨੂੰ ਮਿਲੇ ਆ ਜੀ ਇੱਥੇ ਆਪਣਾ ਰਾਜਾ ਸਾਹਿਬ ਜੀ ਦੇ ਮਜ਼ਾਰੇ ਤੇ। ਕਹਿੰਦੇ ਭਾਈ ਅਸੀਂ ਤੁਹਾਡੇ ਬਲੌਗ ਦੇਖਦੇ ਆ। ਕਦੋਂ ਦੇਖਦੇ ਆ ਬਲੌਗ, ਕਿਵੇਂ ਜਾਣਦੇ, ਸਾਨੂੰ ਦੱਸਣਗੇ ਸਾਰਾ ਕੁਝ ਇਹ।
ਹਾਂਜੀ, ਅਸੀਂ ਮਤਲਬ ਇਹਨਾਂ ਨੂੰ ਭਾਈ ਉਹਨਾਂ ਨੂੰ ਜਾਣਦੇ ਇਟਲੀ ਤੋਂ। ਅਸੀਂ ਜਾਣੀ ਕਿ ਕਾਫੀ ਦੇਰ ਤੋਂ ਸਾਡੇ ਬਲੌਗ ਦੇਖਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਪਹਿਲਾਂ ਆਖਦੇ ਸੀ ਸਾਡੇ ਮੰਮੀ ਡੈਡੀ ਚਲੇ ਗਏ, ਤੇ ਉਹ ਦੇਖਣ ਲੱਗ ਪਏ।
ਅੱਛਾ ਜੀ।
ਹੁਣ ਅਸੀਂ ਜਦ ਉਹ ਏਦਾਂ ਵੀ ਉਹ ਇੰਨੇ ਇਹਨਾਂ ਦੇ ਫੇਵਰੇਟ ਹੋ ਗਿਆ ਤੇ ਜਾਂ ਸ਼ਾਮ ਦੀ ਰੋਟੀ ਹੈ ਨਾ, ਪਹਿਲਾਂ ਇਹਨਾਂ ਦਾ ਬਲੌਗ ਲਾਉਣਾ, ਫੇਰ ਅਸੀਂ ਰੋਟੀ ਖਾਣ ਲੱਗਣਾ।
ਹਾਂਜੀ, ਅੱਛਾ।
ਸਾਰਿਆਂ ਨੂੰ ਤਸੱਲੀ ਨਾਲ ਟੇਬਲ ਦੇ ਉੱਤੇ ਪਈ ਰਹਿੰਦੀ ਜਿੰਨੇ ਤੱਕ ਕਈ ਲਾਈਏ ਨਾ ਉਹਨੇ ਦਿਖਾਉਂਦੇ ਨਹੀਂ ਹੈਗੇ।
ਹਾਂਜੀ, ਜਦ ਤੱਕ। ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਉਹ ਵੈਸੇ ਸਾਰਿਆਂ ਨੂੰ ਤੁਹਾਨੂੰ ਇਹਨਾਂ ਨੂੰ ਜਾਣਦੇ ਆ ਜੀ।
ਅੱਛਾ, ਸਾਰਿਆਂ ਨੂੰ ਹੈ ਜੀ।
ਹਾਂ, ਹਾਲੇ ਸਾਡੇ ਟੱਬਰ ਨੂੰ ਮੈਂ ਕਿਹਾ ਬਾਕੀ ਰਿਸ਼ਤੇਦਾਰਾਂ ਨੂੰ ਘੱਟ ਜਾਣਦੇ ਹੋਣਗੇ ਜਿੰਨਾ ਤੁਹਾਨੂੰ ਜਾਣਦੇ ਆ।
ਇਹ ਵੀ ਗੱਲ ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਨਾਂ ਭੁੱਲ ਗਏ, ਜਾਣੀ ਤੁਹਾਡੇ ਉਹਨਾਂ ਨੂੰ ਹੁਣ ਯਾਦ ਰਹਿ ਗਿਆ, ਜਾਂਦੀ ਵਾਰ ਤੇ ਹੁਣ ਤੁਹਾਡੇ ਨਾਂ ਜ਼ਰੂਰ ਯਾਦ ਰੱਖਣਗੇ।
ਅੱਛਾ, ਇਹ ਤੁਹਾਡੇ ਫਾਦਰ ਸਾਹਿਬ ਤੁਹਾਡੇ ਪੇਰੈਂਟਸ ਹੈ ਜੀ।
ਹਾਂਜੀ ਹਾਂਜੀ, ਇਸ ਕਰਕੇ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਦੇਖਦੇ, ਪਤਾ ਨਹੀਂ ਸਾਡੀ ਵੀਡੀਓ 'ਚ ਹੈ ਕੀ ਹੈ, ਇਹ ਤਾਂ ਸਾਨੂੰ ਨਹੀਂ ਸਮਝ ਲੱਗਦੀ।
ਨਹੀਂ, ਪਰ ਉਹ ਨਾ ਜਿਹੜੀਆਂ ਤੁਹਾਡੀਆਂ ਤੁਸੀਂ ਨਾ ਆਪਸ ਵਿੱਚ ਹੀ ਇਹ ਤੁਸੀਂ ਗੱਲਾਂ ਕਰਦੇ, ਲੜਦੇ ਉਹ ਇੱਕ ਦੂਜੇ ਨਾਲ ਲੜਦੇ ਜਾਂ ਵੀ ਜਿੱਦਾਂ ਨਾ ਤੁਹਾਡਾ ਪਿਆਰ ਜਿਹੜਾ ਜ਼ਿਆਦਾ ਜਿਹੜਾ ਪਸੰਦ ਕੀਤਾ ਨਾ, ਜਿਹੜਾ ਬਾਹਰ ਪਸੰਦ ਕੀਤੇ ਆ, ਜਿਹੜਾ ਤੁਹਾਡਾ ਪਿਆਰ ਆ ਨਾ, ਆਪਸੀ ਪਿਆਰ ਆ, ਉਹਨੂੰ ਜ਼ਿਆਦਾ ਲੋਕੀ ਪਸੰਦ ਕਰਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਹਾਂਜੀ, ਆਪਸੀ ਹੈ ਨਾ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਜਿੱਦਾਂ ਇਹ ਲੜਦੇ ਨਹੀਂ, ਤੁਸੀਂ ਆਪਸ ਵਿੱਚ ਇੰਨਾ ਦੂਜਾ ਕਰਦੇ ਆ ਆਪਣੇ ਦੂਜੇ ਉਹ ਆਪਣੇ ਜਾਨਮਾਲ ਜੀ, ਉਹਨਾਂ ਦੀ ਵੀ ਉਹ ਵੀ ਇੱਦਾਂ ਜਿੱਦਾਂ ਤੁਹਾਡੇ ਪਤਾ ਤੁਹਾਡਾ ਬੇਟਾ ਇੱਦਾਂ, ਇਹ ਬੇਟਾ ਇੱਦਾਂ, ਜਾਣੀ ਕਿ ਤੁਹਾਡੇ ਸਾਰੀ ਹਿਸਟਰੀ ਦਾ ਮੇਰੀ ਘਰਵਾਲੀ ਨੂੰ ਸਾਰਾ ਪਤਾ, ਏ ਟੂ ਜ਼ੈਡ ਪਤਾ ਉਹਨਾਂ ਨੂੰ ਜਾਣੀ ਕਿ।
ਹਾਂਜੀ ਹਾਂਜੀ, ਜਾਨ ਮਹਾਲ। ਹਾਂਜੀ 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 ਕਰਨ ਅੱਛਾ, ਏ ਟੂ ਜ਼ੈਡ। ਹਾਂਜੀ,
ਤੇ ਉਹ ਵੀ ਮੈਨੂੰ ਫਿਰ ਇਹ ਬੇਟੇ ਬਾਰੇ ਤਾਂ ਪਤਾ ਲੱਗਾ ਸੀਗਾ।
ਠੀਕ ਹੈ।
ਆਹ ਤੁਹਾਡੀ ਬੇਟੀ ਦਾ ਬੜਾ ਦੂਜਾ ਕਰਦੇ ਆ, ਇਹ ਵੀ ਬੜੀ ਹੁਣ ਦੂਜੀ, ਪਹਿਲਾਂ ਨਿੱਕੀ ਜਿਹੀ ਹੁੰਦੀ ਸੀਗੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਨਿੱਕੀ ਤਾਂ ਹੁਣ ਵੱਡੀ ਤਾਂ ਹੋਣੀ ਹੋ ਜਾਣੀ ਹੈ, ਜੇ ਨਿੱਕੀ ਜਿਹੀ ਦੀ ਵੱਡੀ ਤਾਂ ਹੋਊਗੀ ਹੁਣ।
ਹਾਂਜੀ ਹਾਂਜੀ ਹਾਂਜੀ, ਤੇ ਉਹ ਤਾਂ ਫਿਰ ਸਾਰੇ ਇਸ ਕਰਕੇ ਜਾਣੀ ਕਿ ਜਿੱਦਾਂ ਹੁਣ ਆਪਣੇ ਅਸੀਂ ਉੱਧਰ ਜ਼ਿਆਦਾ ਕਾਫੀ ਦੇਰ ਤੋਂ ਰਹਿੰਦੇ ਹਾਂ ਆਪ।
ਹਾਂਜੀ ਹਾਂਜੀ, ਫਿਰ ਤੁਹਾਨੂੰ ਤੁਸੀਂ ਕਿਤੇ ਨਾ ਕਿਤੇ ਪੰਜਾਬ ਨੂੰ ਮਿਸ ਕਰਦੇ ਹੋ ਨਾ, ਫਿਰ ਉੱਥੇ ਕੁਛ ਨਾ ਕੁਛ ਤੁਹਾਨੂੰ।
ਹਾਂਜੀ ਹਾਂਜੀ, ਤੇ ਅਸੀਂ ਆਪਣੀ ਰਿਸ਼ਤੇਦਾਰੀ ਭੁੱਲੀ ਜਾਂਦੀ, ਯਾਨੀ ਤੁਹਾਡੇ ਨਾਲ ਯਾਦ ਰਹੀ ਜਾਂਦੀ
ਹਾਂ, ਸਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਯਾਦ ਹੋ ਗਈਆਂ ਤੁਹਾਨੂੰ।
ਹੁਣ, ਉਹ ਹੁਣ ਬਣੀ ਜਾਂਦੀ ਹੈ ਜੀ।
ਗੱਲ ਤਾਂ ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਦਾਂ ਚੱਲ, ਬਸ ਮਿਹਰਬਾਨੀ ਜੀ ਤੁਹਾਡੀ, ਤੁਹਾਡੇ ਦਰਸ਼ਨ ਹੋ ਗਿਆ ਉਹ ਬਹੁਤ ਹੈ ਜੀ।
ਹੋਰ ਸੇਵਾ ਦੱਸੋ ਜੀ ਕੋਈ। ਠੀਕ, ਓਕੇ ਜੀ, ਓਕੇ ਓਕੇ ਜੀ।
ਹਾਂ।
ਪਹੁੰਚ ਗਏ ਜੀ ਅਸੀਂ ਬਲਾਚੌਰ ਦੇ ਕੋਲ, ਠੀਕ ਹੈ। ਤੇ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਖਾਣਾ ਪੀਣਾ ਬਣਦਾ ਜ਼ਰੂਰੀ ਆ। ਤੇ ਲੱਗੇ ਹੋਏ ਆ ਜੀ ਇਹਦੇ ਸੰਤਰੇ ਲੈਣ। ਪਹਿਲਾਂ ਸਾਡੀ ਥੋੜੀ ਜਿਹੀ ਭਾਜੀ ਨਾਲ ਹੋ ਗਈ ਸੀਗੀ ਲੜਾਈ। ਭਾਜੀ ਕਹਿੰਦੇ ਨਹੀਂ ਸੌ ਦੇ ਆਉਂਦੇ ਤਿੰਨ ਕਿਲੋ, ਅਸੀਂ ਕਿਹਾ ਸੌ ਦੇ ਚਾਰ ਕਿਲੋ ਲੈਣੇ ਆ। ਇਹ ਕਹਿੰਦੇ ਸਾਨੂੰ ਦੱਸੋ ਰੋਪੜ 'ਚ ਕਿੱਥੇ ਮਿਲਦੇ ਆ। ਮੈਂ ਦੱਸਤਾ ਫਿਰ ਇਹਨਾਂ ਨੂੰ ਮਾੜਾ ਜਿਹਾ ਸਮਝਾਤਾ, ਇਹ ਸਮਝ ਗਏ, ਠੀਕ ਹੈ। ਸੋ ਲੱਗੇ ਹੋਏ ਆ ਜੀ ਇੱਧਰ ਸੰਗਤਰੇ ਆਪਣੇ ਚੁਣਵੇਂ ਮੌਣ। ਮੰਮੀ ਦੇਖ ਕੇ ਵਧੀਆ ਜੇ ਪਾਇਓ ਐਨ ਘੈਂਟ ਘੈਂਟ ਜੇ, ਠੀਕ ਹੈ। ਸੋ ਦੁਕਾਨ ਦੇ ਮੂਹਰੇ ਸੋਲਰ ਲਾਈਟ ਵੀ ਲਾਈ ਵੀ ਹੈ ਜੀ ਇਹਨਾਂ ਨੇ, ਜਿਹੜੀ ਆਪਣੀ ਸੋਲਰ ਸੋਰੀ ਪਲੇਟ ਹੁੰਦੀ ਆ ਉਹ ਲਾਈ ਵੀ ਆ। ਸਮਾਨ ਵਗੈਰਾ ਦਾ ਰੱਖਿਆ ਵਾ। ਵਿਚਾਰੀ ਕੁੜੀ ਕਰ ਰਹੀ ਹੈ ਜੀ ਕੰਮ, ਤੇ ਪੜ੍ਹਦੀ ਨੀ ਵੀ ਤੂੰ? ਪੜ੍ਹਦੀ ਨੀ ਤੂੰ? ਵਿਆਹ ਹੋਇਆ ਵਾ, ਅੱਛਾ, ਓਕੇ ਡਨ, ਠੀਕ ਠਾਕ। ਲੱਗੀ ਵੀ ਆ ਜੂਸ ਵਗੈਰਾ ਕੱਢਣ। ਭਾਜੀ ਹੁਣ ਤੁਸੀਂ ਠੰਡੇ ਹੀ ਹੋ ਗਏ ਕੈਮਰੇ ਦੇਖ ਕੇ। ਲੈ ਆਏ ਨੀ ਗੱਲ ਬਣਦੀ ਹੁੰਦੀ, ਦੇਖੋ ਸ਼ਰਮਾਤੇ ਸੀ। ਅੱਛਾ ਮੰਜਾ ਹੀ ਡਾਇਆ ਵਾ ਅੰਦਰ। ਹਾਂ ਦੇਖ ਲਓ ਡਰ ਪਏ ਲੈ। ਚਲੋ ਕੋਈ ਗੱਲ ਨੀ। ਉਹ ਭਾਈ ਉਹ ਸਮਾਨ ਪੁੱਛਦੇ ਆ, ਅੱਛਾ ਗੁੜ ਪੁੱਛਦੇ ਆ ਉਹ, ਅੱਛਾ ਗੁੜ ਵੇਚਦੇ ਆ। ਲਿਆਓ ਭਾਈ ਲਿਆਓ, ਅ ਤਾਜ਼ਾ ਤਾਜ਼ਾ ਜੂਸ। ਮਾਸੀ ਵੀ ਆ ਗਈ ਸਾਡੀ ਬਾਹਰ।
ਹੋ ਗਏ ਬਸ, ਚੱਕੋ। ਲੋ ਭਾਈ, ਪਹੁੰਚ ਗਏ ਸਾਰਿਆਂ ਦੇ ਕੋਲ ਪੈਗ। ਪੈਗ ਵੀ ਕਈ ਪ੍ਰਕਾਰ ਦੇ ਹੁੰਦੇ ਆ ਜੀ, ਜ਼ਰੂਰੀ ਦਾਰੂ ਵਾਲਾ ਨਹੀਂ, ਅਸੀਂ ਜੂਸ ਵਾਲਾ ਪੈਗ ਪੀ ਰਹੇ ਹਾਂ।
ਹੱਥ ਮਾਰ, ਤੂੰ ਤੂੰ ਥੱਲੇ ਖੜ ਕੇ ਪੀ ਲਾ।
ਕਰਨ ਬਸ ਹੱਥ ਪੁੱਠੀ ਜੀ ਦੀ।
ਮੇਰੀ ਬੂਬ ਨੂੰ ਵੀ ਪਿਲਾ ਦਿਓ ਭਾਈ।
ਮੰਮਾ ਪਲਾਉਂਦੀ।
ਮੰਮਾ, ਬੂਬ ਪਿਲਾ ਦੀ। ਏ ਮੇਰਾ ਗਾਗਾ ਜੂਜੂ ਵੀਨਾ ਨੈਂਦਾ ਜੀ।
ਭਿੱਜ ਭਿੱਜ ਗਈ
ਸ਼ਾਦ ਆ ਬੱਬੂ, ਸ਼ਾਦ ਆ? ਠੀਕ ਆ।
ਉਹਦੀ ਫਰਾਕ ਥੱਲੇ ਚਲੇ ਗਿਆ ਦੀਦੀ।
ਪਹੁੰਚ ਗਏ ਜੀ ਅਸੀਂ ਰੋਪੜ ਸ਼ਹਿਰ ਦੇ ਵਿੱਚ, ਲੈਣੀ ਆ ਸਬਜ਼ੀ। ਪਾਪਾ ਕਹਿੰਦੇ ਆਲੂ ਤੇ ਪਿਆਜ਼ ਲਓ, ਕੋਈ ਵੀ ਉਤਰਨ ਨੂੰ ਤਿਆਰ ਨਹੀਂ। ਪਾਪਾ ਵੀ ਢੀਠ ਬਣੇ ਵੇ, ਅੱਗੇ ਉਹਨਾਂ ਦੇ ਨਿਆਣੇ ਵੀ ਢੀਠ ਬਣੇ ਵੇ ਆ।
ਚੱਲ ਚੱਲ ਲੈ ਜਾ ਕੇ ਮੰਮੀ ਤੇਰੀ ਚਲੇ ਗਈ।
ਮੰਮੀ ਸਾਡੀ ਇੱਕ ਬਥੇਰੀ ਕਾਮੀ ਆ, ਮੰਮੀ ਚਲੇ ਗਈ ਵਿਚਾਰੀ।
ਉਹਨੇ ਉਹਨੇ ਸੌਦਾ ਸੁਦਾ ਬਣਾ ਲਿਓ ਮਾੜਾ ਜਿਹਾ ਕੇ।
ਅੱਛੇ।
ਤੂੰ ਰਹਿਣ ਦੇ, ਤੂੰ ਜੁੱਤੀ ਪਾ ਕੇ ਜਾ।
ਅਕਲ ਬਟਨੇ
क्या रेट कहता है ये आलू
ਲੱਗ ਲੱਗ ਲੱਗ।
ਅੰਗੂਰ?
ਕਿਉਂ ਗਏ ਤਿੰਨ
ਸੌ ਦੇ ਤਿੰਨ ਕਿਲੋ ਪਿਆਜ਼ ਆਲੂ।
ਪਾ ਦੇ ਹੁਣ ਇੱਧਰ ਨੂੰ ਆ ਕੇ।
ਆਇਆ ਮਾੜਾ ਜਿਹਾ ਕਰਦੇ ਹੈਲਪ। ਦੂਸਰੇ ਬੰਦੇ ਕਿੱਥੇ ਆ ਜਿਨ੍ਹਾਂ ਦੀ ਅੱਗੇ ਹੁੰਦੀ ਆ ਉਰੇ? ਅੱਛਾ, ਉਹ ਵੀਰਾ ਆਇਆ। ਗਾਜਰਾਂ ਪਈਆਂ, ਸ਼ਕਰਕੰਦੀ ਪਈਆਂ ਜੀ। ਹਾਂ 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 ਭਾਈ, ਅੱਗੇ ਦੇਣੇ ਇਹ ਕਿਸੇ ਨੂੰ, ਵਧੀਆ ਵਧੀਆ ਜਿਹਾ ਦੇ ਦਿਓ ਪਾ ਕੇ।
ਲੈ ਤੇ ਬੰਦ ਕਰ ਦੇ ਤੂੰ ਲੈ।
ਹੂੰ ਮਟਰ ਪਏ। ਸ਼ੇਬੀ ਮਟਰ ਖਾਊਗਾ?
ਦੀਦੀ, ਇਹਨੇ ਆਹ ਕੁਛ ਨਹੀਂ ਖਾਣਾ, ਸਾਹਮਣੇ ਗੋਲ ਗੱਪੇ ਵਾਲੀ ਜਿਹੜੀ ਆ ਉਹ।
ਕੁਝ ਨਹੀਂ ਖਾਣਾ ਹੈਗਾ, ਬਸ ਵਿਹਲੇ ਆ ਤੁਸੀਂ ਤਾਂ। ਸ਼ਿਵ, ਸ਼ਿਵ ਜੀ, ਬਾਏ। ਨਹੀਂ ਬੋਲਣਾ ਨਾ ਬੋਲ। ਤਿੰਨ ਚੀਜ਼ੀ ਲੈ ਕੇ ਆਵਾਂ ਇੱਕ ਮੈਂ ਉੱਪਰ ਤੇ ਤੇਰੀਆਂ ਕਾਈਆਂ ਕਰਾਂ ਨੋਜ।
Thank you ਕਰ ਦੇ ਉਹਨੂੰ, thank you ਕਰ।
Thank you ਕਹਿ ਦੇ ਮੈਨੂੰ।
ਅੱਛਾ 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 ਗੰਦੇ।
ਹੋਈ ਨਹੀਂ ਇਹ ਪੂਰੇ,
ਹੋ ਗਿਆ।
ਆਪਣੇ ਘਰ ਨੂੰ ਵੀ ਲੈ ਲੈ।
ਹਾਂ। ਆ ਗਿਆ।
ਪਹੁੰਚ ਗਏ ਜੀ ਅਸੀਂ ਘਰ, ਠੀਕ ਆ। ਹੁਣ ਕਰਾਂਗੇ ਰਿਲੈਕਸ। ਬਾਕੀ ਸ਼ਾਮ ਨੂੰ ਵੀ ਕੁਛ ਸੋਚਿਆ ਵਾ ਤਾਂ ਹੈਗਾ, ਹੋਵੇ ਨਾ ਹੋਵੇ ਉਹ ਵੱਖਰੀ ਗੱਲ ਆ ਜੀ। ਠੀਕ ਆ ਜੀ, ਆ ਸਾਡੀ ਸ਼ੁਭੂ ਆ ਜੀ। ਚਲੋ ਠੀਕ ਆ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਾਣੀ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ। ਓਕੇ, ਫਿਰ ਬਾਏ ਬਾਏ।